Sirjana TV ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਇਸ ਵੇਲੇ ਮੈਂ ਤੇ ਸਵਰਨਜੀਤ
ਬੈਠੇ ਹਾਂ ਫਾਗੂ ਵੈਲੀ ਵਿੱਚ।
ਇਹ ਫਾਗੂ ਵੈਲੀ ਕੁਫਰੀ ਤੋਂ 5-6 ਕਿਲੋਮੀਟਰ ਅੱਗੇ ਹੈਗੀ ਆ, ਸੇਬਾਂ ਦੇ ਲਈ
ਦੂਰ ਮਸ਼ਹੂਰ ਹੈ, ਜਾਣੀ ਜਾਂਦੀ ਹੈ, ਬਟ ਹੁਣ ਸੀਜ਼ਨ ਇੱਥੇ ਖਤਮ ਹੋ ਚੁੱਕਿਆ।
ਜਾਣੀ ਜਾਂਦੀ ਹੈ। ਔਰ ਜਿਹੜੀ ਥਾਂ ਤੇ ਅਸੀਂ ਠਹਿਰੇ ਆ, ਉਹ ਹਿਮਾਚਲ ਟੂਰਿਜ਼ਮ ਦਾ ਹੈਗਾ, ਦਾ ਐਪਲ ਬਲੌਸਮ। ਪਰ ਅਸੀਂ, ਤੁਹਾਨੂੰ ਪਤਾ, ਜਦੋਂ ਦੋਨੇ ਇਕੱਠੇ ਬੈਠੇ ਹੋਈਏ ਤਾਂ ਸਾਡੀਆਂ ਗੱਲਾਂ ਕੁਝ ਘਰ ਨਾਲ ਸੰਬੰਧਿਤ ਹੁੰਦੀਆਂ ਨੇ, ਰਿਸ਼ਤਿਆਂ ਨਾਲ ਹੁੰਦੀਆਂ ਨੇ ਜਾਂ ਪਿਆਰ ਸਤਿਕਾਰ ਨਾਲ ਹੀ ਹੁੰਦੀਆਂ ਨੇ। ਮੇਰਾ ਜੀ ਕੀਤਾ ਕਿ ਅਸੀਂ ਅੱਜ ਘਰ ਬਾਰੇ ਕੁਝ ਗੱਲਾਂ ਕਰੀਏ। ਘਰ, ਪਿਆਰੇ ਦੋਸਤੋ, ਉਹ ਹੁੰਦਾ ਜਿੱਥੇ ਪਿਆਰ ਵਰਸਦਾ, ਜਿੱਥੇ ਸਤਿਕਾਰ ਹੁੰਦਾ, ਜਿੱਥੇ ਵੱਡੇ ਛੋਟੇ ਦਾ ਇੱਕ ਦੂਜੇ ਪ੍ਰਤੀ ਸਨੇਹ ਤੇ ਆਦਰ ਬਹੁਤ ਕਾਇਮ ਹੁੰਦਾ।
ਘਰ ਜਿਹੜਾ ਹੈ ਇੱਟਾਂ ਪੱਥਰਾਂ ਨਾਲ ਬਣਿਆ ਹੋਇਆ, ਇੱਕ ਬਿਲਡਿੰਗ ਨਹੀਂ ਹੁੰਦੀ।
ਬਿਲਕੁਲ ਠੀਕ ਹੈ। ਘਰ ਤਾਂ ਜਜ਼ਬਾਤਾਂ ਦੇ ਨਾਲ ਬਣਾਇਆ ਜਾਂਦਾ,
ਹਾਂ, ਰੂਹਾਂ ਦੇ ਨਾਲ ਸਿੰਜਿਆ ਜਾਂਦਾ।
ਔਰ ਇਹ ਵੀ ਕਹਿੰਦੇ ਆ ਕਿ ਬੰਦੇ ਇੱਟਾਂ ਲਾ ਕੇ ਘਰ ਛੱਤ ਦਿੰਦੇ ਨੇ,
ਔਰ ਔਰਤ ਉਸ ਨੂੰ ਘਰ ਬਣਾਉਂਦੀ ਹੈ।
ਔਰਤ ਘਰ ਬਣਾਉਂਦੀ ਹੈ ਦਿਲ ਦੇ ਨਾਲ।
ਪਿਆਰ ਨਾਲ, ਮੁਹੱਬਤ ਨਾਲ ਔਰ ਸਭ ਦਾ ਖਿਆਲ ਰੱਖ ਕੇ, ਪਿਆਰ ਦੇ ਕੇ ਘਰ ਬਣਾਉਂਦੀ ਹੈ।
ਇਹ ਬਿਲਕੁਲ ਠੀਕ ਹੈਗੀ ਹੈ ਗੱਲ, ਕਿਉਂਕਿ ਘਰ ਦੇ ਵਿੱਚ ਔਰਤ ਮਾਂ ਦੇ ਰੂਪ ਵਿੱਚ, ਪਤਨੀ ਦੇ ਰੂਪ ਦੇ ਵਿੱਚ, ਬੇਟੀ ਦੇ ਰੂਪ ਦੇ ਵਿੱਚ, ਭੈਣ ਦੇ ਰੂਪ ਦੇ ਵਿੱਚ, ਨੂੰਹ ਦੇ ਰੂਪ ਦੇ ਵਿੱਚ, ਉਹ ਜਿਹੜੇ ਵੀ ਰੂਪ ਦੇ ਵਿੱਚ ਆਉਂਦੀ ਆ ਤਾਂ ਬੜਾ ਮਹੱਤਵਪੂਰਨ ਹੈ।
ਭੈਣ ਦੇ ਰੂਪ ਵਿੱਚ, ਹਾਂ, ਰੋਲ ਅਦਾ ਕਰਦੀ ਹੈ।
ਤੇ ਜਦੋਂ ਔਰਤ ਦਾ ਰੋਲ ਖੂਬਸੂਰਤ ਹੋ ਜਾਂਦਾ, ਕਹਿੰਦੇ ਉਹੀ ਘਰ ਸਵਰਗ ਬਣ ਜਾਂਦਾ ਹੈ।
ਸਵਰਗ ਬਣ ਜਾਂਦਾ ਹੈ।
ਸੱਚਮੁੱਚ ਉਹੀ ਘਰ ਸਵਰਗ ਬਣ ਜਾਂਦਾ। ਘਰ ਦੇ ਵਿੱਚ ਨਾ ਜਦੋਂ ਰਿਸ਼ਤਿਆਂ ਦੀ ਗੱਲ ਕਰਦੇ ਆ, ਤਿੰਨ ਮੁੱਖ ਪਹਿਲੂ ਨੇ ਜਿਹੜਾ ਘਰ 'ਚ ਰਿਸ਼ਤਿਆਂ ਦਾ। ਇੱਕ ਮੈਨੂੰ ਜਾਪਦਾ ਪਤੀ ਪਤਨੀ ਦਾ ਆਪਸੀ ਪਿਆਰ,
ਆਪਸੀ ਪਿਆਰ, ਵੱਡਿਆਂ ਨਾਲ ਪਿਆਰ ਔਰ ਜਾਂ ਆਪ ਤੋਂ ਛੋਟਿਆਂ ਨਾਲ ਤੁਸੀਂ ਕਿਸ ਤਰ੍ਹਾਂ ਬਿਹੇਵ ਕਰਦੇ ਹੋ, ਉਹਨਾਂ ਨਾਲ ਕਿਸ ਤਰ੍ਹਾਂ ਤੁਹਾਡਾ ਹੈ ਵਰਤਾਰਾ, ਵਰਤਾਵ ਕਿਵੇਂ ਕਰਦੇ ਹੋ,
ਬਿਲਕੁਲ ਠੀਕ ਹੈ, ਛੋਟਿਆਂ ਨਾਲ ਪਿਆਰ। ਸੋ ਇਹ ਤਿੰਨੇ ਗੱਲਾਂ ਬੜੀਆਂ ਮਹੱਤਵਪੂਰਨ ਹੁੰਦੀਆਂ ਨੇ। ਤੇ ਕਹਿੰਦੇ ਜਿੱਥੇ ਪਤੀ ਪਤਨੀ ਦਾ ਬਹੁਤ ਵਧੀਆ ਜੋੜ ਬਣ ਜਾਂਦਾ, ਉੱਥੇ ਫਿਰ ਕੋਈ ਥੋੜ ਪਰਮਾਤਮਾ ਉੱਥੇ
ਨਹੀਂ ਰਹਿੰਦੀ। ਰਹਿਬਰ ਤੇ ਲਾ ਕੇ ਰੱਖਦਾ,
ਰੰਗ ਭਾਗ ਲਾ ਦਿੰਦਾ, ਲਾ ਕੇ ਰੱਖਦਾ। ਤੇ ਜਿੱਥੇ ਕਹਿੰਦੇ ਵੱਡਿਆਂ ਦਾ ਸਤਿਕਾਰ ਆ, ਉੱਥੇ
ਸੁੱਖਾਂ ਦਾ ਆਧਾਰ ਹੈ।
ਬਣ ਜਾਂਦਾ। ਵੱਡਿਆਂ ਦਾ ਸਤਿਕਾਰ ਹੁੰਦਾ, ਆਧਾਰ ਹੁੰਦਾ।
ਸੁੱਖਾਂ ਦਾ ਆਧਾਰ, ਜੇ ਸਾਰੇ ਸੁੱਖ ਅਸੀਂ ਪ੍ਰਾਪਤ ਕਰ ਲੈਂਦੇ ਹਾਂ ਜਦੋਂ ਅਸੀਂ ਵੱਡਿਆਂ ਤੋਂ ਆਸ਼ੀਰਵਾਦ ਪ੍ਰਾਪਤ ਕਰਦੇ ਹਾਂ।
ਤੇ ਜਿੱਥੇ ਬੱਚੇ ਆਗਿਆਕਾਰੀ ਤੇ ਸੰਸਕਾਰੀ ਹੋ ਜਾਣ, ਉੱਥੇ ਉਹ ਘਰ ਦੇ ਵਿੱਚ ਤਾਂ ਫਿਰ ਕਹਿੰਦੇ ਛੈਬਰਾਂ ਹੀ ਲੱਗ ਜਾਂਦੀਆਂ ਨੇ, ਪਰਮਾਤਮਾ ਦੀਆਂ ਰਹਿਮਤਾਂ ਦੀਆਂ ਛੈਬਰਾਂ ਕਹਿ ਲਓ, ਉਹ ਲੱਗ ਜਾਂਦੀਆਂ ਨੇ, ਬੜੀ ਕਿਰਪਾ ਹੋ ਜਾਂਦੀ ਆ ਤੇ ਫਿਰ ਸਾਰੇ ਖੁਸ਼ੀ-ਖੁਸ਼ੀ ਛਣ ਛਣ ਕਰਦੇ ਉਸ ਘਰ 'ਚ ਨੱਚਦੇ ਟੱਪਦੇ।
ਹਾਂ, ਉਹ ਘਰ ਵੀ ਛੈਬਰਾਂ ਲੱਗ ਜਾਂਦੀਆਂ ਨੇ, ਪਰਮਾਤਮਾ ਦੀਆਂ ਰਹਿਮਤਾਂ ਦੀਆਂ ਛੈਬਰਾਂ ਲੱਗ। ਰਹਿੰਦੇ ਨੇ, ਨੱਚਦੇ ਨੇ, ਹੱਸਦੇ ਨੇ, ਖੇਡਦੇ ਨੇ। ਇੱਕੋ ਇੱਕ ਕੋਟ ਵੀ ਹੈਗੀ ਆ ਜਿਹੜੀ ਬੱਚੇ ਸਵਰਗ ਨਿਸ਼ਾਨੀ ਚਾਰ।
ਕਿਹੜੀ? ਹਾਂ, ਉਹ ਕਹਿੰਦੇ ਆ ਸਵਰਗ ਨਿਸ਼ਾਨੀ ਚਾਰ ਵੀ ਘਰ ਗੁਣਵੰਤੀ ਨਾਰ ਹੋਵੇ, ਆਗਿਆਕਾਰੀ ਬੱਚੇ ਹੋਵਣ, ਘਰ 'ਚ ਦੁੱਧ ਵਗੈਰਾ ਹੋਵੇ।
ਹਾਂ, ਪੁੱਤਰ ਹੋਵਣ।
ਮੇਰੇ ਐਗਜ਼ੈਕਟ ਕੋਟ ਤਾਂ ਨਹੀਂ ਯਾਦ ਹੈਗੀ, ਹਾਂ, ਪਰ ਫਿਰ ਇਹ ਆ ਵੀ ਉਸ ਨਾਲ ਉਹ ਸੰਸਾਰ ਦੀ ਸਵਰਗ ਜਿਹੜਾ ਹੈ ਬਣ ਜਾਂਦਾ, ਜਿੱਥੇ ਮਾਂ-ਬਾਪ ਤੁਹਾਡੇ ਕੋਲੇ ਨੇ, ਜਿੱਥੇ ਗੁਣਵੰਤੀ ਨਾਰ ਹੈਗੀ ਆ, ਜਿੱਥੇ ਆਗਿਆਕਾਰੀ ਬੱਚੇ, ਤਾਂ ਉੱਥੇ ਫਿਰ ਸਾਰਾ ਕੁਝ ਆਟੋ ਪ੍ਰੋਸੈਸ ਦੇ ਵਿੱਚ ਆਪਣੇ ਆਪ ਹੀ ਆ ਜਾਂਦਾ।
ਹਾਂ, ਹੈਗੀ ਸੀ ਕੋਈ ਇਹ। ਹਾਂ, ਬੱਚੇ ਆ। ਹਾਂ,
ਮੈਨੂੰ ਇਹ ਵੀ ਲੱਗਦਾ ਹੁੰਦਾ ਕਿ ਘਰ ਦੇ ਵਿੱਚ ਨਾ ਜਿਹੜੇ ਲੋਕ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ 'ਚ ਉਲਝ ਜਾਂਦੇ ਆ, ਉਹ ਘਰ ਨੂੰ ਖਰਾਬ ਕਰ ਲੈਂਦੇ ਆ।
ਬਿਲਕੁਲ ਬਿਲਕੁਲ। ਘਰ ਦੇ ਵਿੱਚ ਕੁਛ ਨਾ ਕੁਛ ਸੈਕਰੀਫਾਈਸ ਕਰਨਾ ਪੈਂਦਾ, ਕਦੇ ਮੰਨ ਜੋ ਤੇ ਕਦੇ ਮਨਾ ਲਓ।
ਕੁਰਬਾਨੀ। ਬਿਲਕੁਲ ਠੀਕ ਆ,
ਕਦੇ ਜੇ ਵੈਸੇ ਆਪਾਂ ਕਿਸੇ ਲਈ ਸੈਕਰੀਫਾਈਸ ਕਰਦੇ ਆ, ਉਹਦੇ ਵਿੱਚ ਮੇਰੇ ਖਿਆਲ 'ਚ ਜ਼ਿਆਦਾ ਮਜ਼ਾ ਆਉਂਦਾ।
ਉਹ 'ਚ ਜ਼ਿਆਦਾ ਮਜ਼ਾ ਆਉਂਦਾ। ਮੈਨੂੰ ਯਾਰ ਹੋਰ ਵੀ ਲੱਗਦਾ, ਥੋੜੀ ਜਿਹੀ ਗੱਲ ਤਾਂ ਹਾਸੇ ਵਾਲੀ ਆ।
ਹਾਂ ਹਾਂ,
ਕਹਿੰਦੇ ਜਦੋਂ ਪਤੀ ਪਤਨੀ 'ਚ ਖਾਸ ਤੌਰ ਤੇ ਵੀ ਜੇ ਪਤੀ ਪਤਨੀ ਦੇ ਰਿਸ਼ਤੇ 'ਚ ਕੋਈ ਗੜਬੜ ਹੋਵੇ ਜਾਂ ਕੋਈ ਲੱਗੇ ਗਲਤੀ, ਤਾਂ ਉਹ 'ਚ ਕਹਿੰਦੇ ਇੱਕ ਜਣਾ ਠੀਕ ਹੁੰਦਾ ਤੇ ਦੂਜਾ ਪਤੀ ਹੁੰਦਾ।
ਹਮ, ਦੂਜਾ ਦੂਜਾ ਜਣਾ ਪਤੀ ਹੁੰਦਾ।
ਤੇ ਜੇ ਕਹਿੰਦੇ ਇਹ ਗੱਲ ਮੰਨ ਲਓ ਵੀ ਇੱਕ ਪਤੀ ਆ ਤੇ ਦੂਜਾ ਬੰਦਾ ਪਤਨੀ is always right, ਤਾਂ ਫਿਰ ਕੋਈ ਦਿੱਕਤ।
ਠੀਕ ਹੈ। ਪਤਨੀ is always right. ਇਹ ਤਾਂ ਹਾਸੀ ਮਜ਼ਾਕ ਵਾਲੀ ਗੱਲ ਹੈ ਵੈਸੇ।
ਹਾਸੀ ਮਜ਼ਾਕ ਦੀ ਗੱਲ ਆ ਵੈਸੇ, ਨਹੀਂ ਉਹ ਹੈ ਵਧੀਆ ਜੇ ਆਹ ਗੀਤ ਵੀ ਨਾਲ ਬੰਦਾ ਗਾ ਦੇ, ਤੁਮ ਦਿਨ ਕੋ ਅਗਰ ਰਾਤ ਕਹੇਂਗੇ, ਜੋ ਤੁਮਕੋ ਹੋ ਪਸੰਦ ਨਹੀਂ।
ਹਾਂ ਹਾਂ, ਰਾਤ ਕਹੋ ਰਾਤ ਕਹੇਂਗੇ, ਉਹ ਪਸੰਦ ਵਹੀ ਬਾਤ ਕਰੇਂਗੇ।
ਇਹ ਗੱਲ ਵੈਸੇ ਹਾਸੇ ਦੀ ਆ, ਪਰ ਗੱਲਾਂ ਨਾ ਹੁੰਦੀਆਂ ਛੋਟੀਆਂ ਹੀ ਨੇ। ਮਤਲਬ ਦਾਲ ਸਬਜ਼ੀ 'ਚ ਘੱਟ ਨਮਕ ਮਿਰਚ ਤੇ ਲੋਕ ਖੜਕੀ ਜਾਂਦੇ ਆ, ਰਸੋਈ ਹੋਈ ਸਮੱਸਿਆ ਬਣ ਜਾਂਦੀ ਹੈ।
ਬਿਲਕੁਲ ਬਿਲਕੁਲ।
ਤੈਨੂੰ ਐ ਨਹੀਂ ਲੱਗਦਾ ਵੀ ਜੇ ਰਸੋਈ 'ਚ ਸਾਰੇ ਰਲ ਮਿਲ ਕੇ ਆਨੰਦ 'ਚ ਕੰਮ ਕਰਦੇ ਆ, ਉਹ ਰਸੋਈ ਦਾ ਭੋਜਨ ਲੰਗਰ ਬਣ ਜਾਂਦਾ?
ਹਾਂ, ਬਿਲਕੁਲ ਬਿਲਕੁਲ।
ਪੁਰਾਣੀਆਂ ਜਿਹੜੀਆਂ ਔਰਤਾਂ ਸੀ ਨਾ, ਉਹਨਾਂ ਦੀ ਇੱਕ ਖੂਬੀ ਸੀ, ਜਦੋਂ ਉਹ ਕੋਈ ਵੀ ਦਾਲ ਸਬਜ਼ੀ ਬਣਾਉਂਦੀਆਂ, ਰੋਟੀ ਟੁੱਕ ਲਾਉਂਦੀਆਂ, ਤਾਂ ਉਹ ਨਾਲ ਸਿਮਰਨ
ਹਾਂ, ਕਰਦੀਆਂ ਸੀ, ਰੱਬ ਦਾ ਨਾਮ ਜਪਦੀਆਂ ਰਹਿੰਦੀਆਂ ਸੀਗੀਆਂ।
ਉਹਦੇ ਨਾਲ।
ਹਾਂ, ਮੈਨੂੰ ਯਾਦ ਆਉਂਦਾ ਮੇਰੇ ਮੰਮੀ ਵੀ ਜਦੋਂ ਕੁਛ ਨਾ ਕੁਛ ਕਰਦੇ, ਨਾਲ ਮੂੰਹ 'ਚ ਪਾਠ ਕਰਦੇ ਰਹਿੰਦੇ ਸੀਗੇ, ਕੁਛ ਨਾ ਕੁਛ ਬੋਲਦੇ ਰਹਿੰਦੇ ਸੀ, ਵਾਹਿਗੁਰੂ ਸਤਨਾਮ।
ਹੂੰ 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 ਹੂੰ
ਤਾਂ ਫਿਰ ਆਟੋ ਮਤਲਬ ਕਿ ਆਟੋਮੈਟਿਕਲੀ ਉਹ ਸਾਰਾ ਲੰਗਰ ਬਣ ਜਾਂਦਾ ਸੀ।
ਉਹ ਲੰਗਰ ਬਣ ਜਾਂਦਾ ਰੋਜ਼ ਉਹ ਸਾਰੇ।
ਜੇ ਅਸੀਂ ਕੁੜ ਕੇ ਸੜ ਕੇ ਕੋਈ ਭੋਜਨ ਬਣਾਵਾਂਗੇ ਤਾਂ ਉਹੋ ਜਿਹੀਆਂ ਵਾਈਬਸ ਵਿੱਚ ਜਾਣਗੀਆਂ।
ਹਾਂ, ਉਹ ਜਾਣਗੇ। ਤੇ ਜਦੋਂ ਸਿਮਰਨ ਕਰਦੇ, ਪਾਠ ਕਰਦੇ, ਖੁਸ਼ੀ-ਖੁਸ਼ੀ ਬਣਾਉਂਦੇ ਆ, ਉਹ ਵਾਈਬਸ ਹੋ ਜਾਂਦੇ।
ਹਾਂ
ਮੈਨੂੰ ਐਂ ਜੇ ਲੱਗਦਾ ਜਿਹੜੀਆਂ ਬਿਮਾਰੀਆਂ ਦਾ ਕਾਰਨ ਆ ਨਾ, ਜਿਹੜੇ ਭੋਜਨ ਪਚਣੋਂ ਹਟ ਗਏ, ਇਹ ਵੀ ਕਿਤੇ ਹੋ ਗਿਆ ਸਾਰਾ ਗਿਣ ਮਿਣ ਕੇ ਜੇ ਚੱਲ ਪਿਆ, ਮਜਬੂਰੀ ਬਸ ਜੇ ਕੰਮ ਚੱਲ ਪਏ। ਪਰ ਜਿਹੜੇ ਘਰ ਦੇ ਵਿੱਚ ਨੂੰਹ, ਧੀ, ਪੁੱਤ, ਸੱਸ, ਦਾਦ ਸੱਸ ਸਾਰੇ ਰਲ ਮਿਲ ਕੇ ਕਾਰਜ ਕਰਦੇ ਆ, ਤੇ ਉੱਥੇ ਤਾਂ ਆਪ ਰੱਬ ਦੀ ਕਿਰਪਾ ਆਪਣੇ ਆਪ ਹੀ ਹੋ ਜਾਂਦੀ ਹੈ, ਜਾਂ ਥੋੜ੍ਹੀਆਂ ਜਿਹੀਆਂ ਸਮੱਸਿਆਵਾਂ ਨੇ, ਜਾਂ ਭਾਈ ਫਿਰ ਮੈਨੂੰ ਲੱਗਦਾ ਹੁੰਦਾ ਵੀ ਐਵੇਂ ਛੋਟੇ ਛੋਟੇ ਹੋਰ ਕਿਤੇ ਨਿੱਕੇ ਨਿੱਕੇ ਵਿੱਤੀ ਮਸਲਿਆਂ 'ਚ ਲੋਕ ਉਲਝੇ ਫਿਰਦੇ ਨੇ, ਕਿਤੇ ਕੱਪੜੇ ਲੀੜੇ ਤੇ ਉਲਝੇ ਫਿਰਦੇ ਨੇ।
ਹਾਂ, ਹਮ, ਬਿਲਕੁਲ ਬਿਲਕੁਲ। ਹਾਂ,
ਜਿਹੜਾ ਨਾ ਇੱਕ ਅਮਰੀਕਾ ਦੇ ਬਾਰੇ ਮੈਂ ਤੈਨੂੰ ਛੋਟੀ ਜਿਹੀ ਗੱਲ ਦੱਸਦਾ, ਕਹਿੰਦੇ ਅਮਰੀਕਾ ਵਾਲਾ ਢਾਂਚਾ ਨਾ ਸਾਰੇ ਕਿਤੇ ਬਣਾ ਕੇ ਰੱਖਣਾ ਚਾਹੀਦਾ ਘਰਾਂ 'ਚ ਵੀ।
ਉਹ ਕੀ ਹੈ ਅਮਰੀਕਾ 'ਚ?
ਉਹ ਢਾਂਚਾ ਇਹ ਆ ਵੀ ਕੁਝ ਸ਼ਕਤੀਆਂ ਕੇਂਦਰ ਕੋਲੇ ਨੇ, ਬਾਕੀ ਸਾਰੇ ਰਾਜਾਂ ਨੂੰ ਖੁੱਲ੍ਹੇ ਅਧਿਕਾਰ ਦਿੱਤੇ ਹੋਏ ਨੇ। ਤੇ ਜੇ ਘਰ 'ਚ ਵੀ ਇਹੋ ਜਿਹੇ ਵੀ ਥੋੜ੍ਹੇ ਜਿਹੇ ਅਧਿਕਾਰ ਕੇਂਦਰ ਕੋਲੇ ਹੋਣ ਤੇ ਬਾਕੀ ਸਾਰਾ ਭਾਈ ਖੁੱਲ੍ਹੀ ਛੁੱਟੀ ਦਿੱਤੀ ਹੋਵੇ, ਤਾਂ ਉਹਦੇ ਨਾਲ ਫਿਰ ਕੀ ਹੈ, ਉਹਦੇ ਨਾਲ ਨਾ ਸ਼ਾਂਤੀ ਵੀ ਰਹਿੰਦੀ ਆ, ਥੋੜ੍ਹੀ ਥੋੜ੍ਹੀ ਆਜ਼ਾਦੀ ਦਾ ਨਿੱਘ ਵੀ ਸਾਰੇ ਮੰਨ ਲੈਂਦੇ ਆ।
ਹਾਂ, ਖੇਰ ਹਾਂ, ਘਰ 'ਚ ਸ਼ਾਂਤੀ ਰਹਿੰਦੀ ਹੈ, ਪਿਆਰ ਰਹਿੰਦਾ, ਮਾਣਦੇ ਰਹਿੰਦੇ ਨੇ।
ਤੇ ਜਿੱਥੇ ਕੋਈ ਲੱਗਦਾ ਸਮਝਣ ਸਮਝਾਉਣ ਦੀ ਗੱਲ, ਉਹ ਵੀ ਵੈਸੇ ਪਿਆਰ ਨਾਲ ਸਮਝਾ ਦਿੱਤਾ ਜਾਵੇ।
ਹੂੰ
ਜਦੋਂ ਕਿਸੇ ਨੂੰ ਨਾ ਤੁਸੀਂ ਆਪਣਾ ਬਣਾ ਕੇ, ਆਪਣੀ ਬੁੱਕਲ ਵਿੱਚ ਲੈ ਕੇ, ਆਪਣੇ ਕੋਲੇ ਬਿਠਾ ਕੇ ਪੁੱਛਦੇ ਹੋ, ਤਾਂ ਉਹ ਸਮਝ ਜਾਂਦਾ।
ਹੂੰ। ਬਿਲਕੁਲ ਬਿਲਕੁਲ। ਔਰ ਕੋਸ਼ਿਸ਼ ਕਰੋ ਕਿ ਆਪ ਤੋਂ ਜਿਹੜੇ ਵੱਡੇ ਆ ਉਹਨਾਂ ਦਾ ਆਸ਼ੀਰਵਾਦ ਲਓ।
ਲਓ।
ਮੈਨੂੰ ਯਾਦ ਆਉਂਦਾ ਵੀ ਜਦੋਂ ਮੈਂ ਕਿਤੇ ਵੀ ਜਾਂਦੀ ਨਾ ਤਾਂ ਦਾਦੀ ਤੋਂ ਆਸ਼ੀਰਵਾਦ ਲੈ ਲੈਂਦੀ, ਮੰਮੀ ਤੋਂ ਆਸ਼ੀਰਵਾਦ ਲੈ ਲੈਂਦੀ। ਔਰ ਮੇਰੀ ਦਾਦੀ ਅਕਸਰ ਮੈਨੂੰ ਕੀ ਕਹਿੰਦੇ ਸੀ, ਜਿਉਂਦੀ ਰਹਿ, ਬਸਦੀ ਰਹਿ, ਬੁੱਢ ਸੁਹਾਗਣ ਧਰ ਧਰ ਭੁੱਲੇ।
ਹਾਂ,
ਤੇ ਜਦੋਂ ਅੱਜ ਵੀ ਮੈਂ ਕਈ ਵਾਰ ਆਪਣਾ ਪਰਸ ਖੋਲ੍ਹਦੀ ਹਾਂ, ਕੋਈ ਨਾ ਕੋਈ ਪੈਸੇ ਥੋੜ੍ਹੇ ਬਹੁਤੇ ਲੱਭੇ ਹੁੰਦੇ ਨੇ, ਤਾਂ ਧਰ ਧਰ ਕੇ ਭੁੱਲਣ ਵਾਲੀ ਗੱਲ ਯਾਦ ਆ ਜਾਂਦੀ ਹੈ ਮੈਨੂੰ ਬੇਬੇ ਦੀ, ਬੇਬੇ ਵਾਹ, ਧਰ ਧਰ ਕੇ ਭੁੱਲਣ ਵਾਲਾ ਆਸ਼ੀਰਵਾਦ ਦਿੱਤਾ।
ਕੋਈ ਨਾ ਕੋਈ ਉਹ ਚੱਕਰ
ਔਰ ਸੱਚੀ ਮੁੱਚੀ ਕਿਤੇ ਨਾ ਕਿਤੇ ਰੱਖ ਕੇ ਭੁੱਲ ਜਾਂਦੇ ਆ ਤੇ ਉਹ ਪੈਸੇ ਫਿਰ ਮਿਲ ਜਾਂਦੇ ਨੇ।
ਨਹੀਂ, ਸਾਰਿਆਂ ਦਾ ਆਈ ਸੀ। ਪਿਤਾ ਜੀ ਮੈਨੂੰ ਯਾਦ ਆਉਂਦੇ ਨੇ, ਦਾਦਾ ਜੀ ਮੇਰੇ ਪਾਣੀ ਵਾਲੇ ਬਾਬਾ ਹੰਸਾ ਸਿੰਘ। ਕਈ ਗੱਲਾਂ ਨਾ ਹੁਣ ਉਹਨਾਂ ਦੀਆਂ ਜਦੋਂ ਯਾਦ ਆਉਂਦੀਆਂ, ਖਿੱਚ ਕੇ ਲਿਆਉਂਦੇ।
ਹਾਂ
ਜੇ ਕੋਈ ਆਇਆ ਗਿਆ ਵੀ ਹੁੰਦਾ ਮਹਿਮਾਨ, ਉਹ ਇੰਨੀ ਸੇਵਾ ਕਰਨੀ, ਧੱਕੇ ਨਾਲ ਹੀ ਉਹਨੂੰ ਕਰਨਾ।
ਹਾਂ।
ਹੁਣ ਲੱਗਦਾ ਵੀ ਯਾਰ ਵਾਕਈ ਜਿਹੜੇ ਘਰ 'ਚ ਚਾਰ ਰਿਸ਼ਤੇਦਾਰ ਆਉਂਦੇ ਨੇ, ਭੈਣ ਭਰਾ ਆਉਂਦੇ ਨੇ, ਦੋਸਤ ਮਿੱਤਰ ਆਉਂਦੇ ਨੇ, ਮਹਿਮਾਨ ਆਉਂਦੇ ਨੇ, ਉਹ ਘਰ ਤਾਂ ਭਾਗਾਂ ਵਾਲਾ। ਕਹਿੰਦੇ ਉਹ ਜਿਹੜੀ ਉਹ ਮਿੱਟੀ ਆਪਣੇ ਪੈਰਾਂ ਨਾਲ ਲੈ ਕੇ ਆਉਂਦੇ ਆ ਨਾ, ਉਹ ਘਰ ਨੂੰ ਬਰਕਤਾਂ ਲਾਉਂਦੀ ਆ, ਭਾਗ ਲਾਉਂਦੀ ਆ।
ਅੱਜ ਕੱਲ੍ਹ ਕੀ ਹੈ, ਆਪਣੇ ਕੋਲ ਕਰੋਕਰੀ ਤਾਂ ਇੰਨੀ ਪਈ ਹੈ ਅਲਮਾਰੀਆਂ ਦੇ ਵਿੱਚ, ਪਰ ਅਸੀਂ ਕੱਢਣਾ ਨਹੀਂ ਚਾਹੁੰਦੇ
ਹਾਂ ਹਾਂ ਹਾਂ, ਮਹਿਮਾਨ ਹਟ ਗਏ।
ਕਿਉਂਕਿ ਮਹਿਮਾਨ ਨਹੀਂ ਆਉਂਦੇ। ਮਹਿਮਾਨਾਂ ਲਈ ਕਰੋਕਰੀ ਹੁੰਦੀ ਹੈ, ਬਟ ਜਦੋਂ ਮਹਿਮਾਨ ਆ ਜਾਂਦੇ ਨੇ ਫਿਰ ਸਾਰੇ ਆਪਣੇ ਮੱਥੇ ਤੇ ਵੱਟ ਪਾ ਲੈਂਦੇ ਨੇ ਵੀ ਕਿੱਥੋਂ ਇੰਨੇ ਭਾਂਡੇ ਬਾਹਰ ਕੱਢੀਏ।
ਹਾਂ, ਜੇ ਰੱਖੇ ਕਾਹਨੂੰ ਆ?
ਫਿਰ ਭਾਈ ਰੱਖੀ ਕਾਹਨੂੰ ਆ ਉਹ।
ਤਾਂ ਜੇ ਮਹਿਮਾਨ ਆਉਣ, ਭੈਣ ਭਰਾ ਆਉਣ, ਮੈਨੂੰ ਲੱਗਦਾ ਚਾਅ ਚੜ ਜਾਣਾ ਚਾਹੀਦਾ।
ਰਲ ਮਿਲ ਕੇ ਛਕਣ, ਖਾਣਾ ਖਾਣ।
ਹਾਂ, ਚਾਅ ਚੜ ਜਾਣਾ ਚਾਹੀਦਾ ਸਾਰਿਆਂ ਨੂੰ।
ਹਾਂ, ਬਿਲਕੁਲ ਬਿਲਕੁਲ।
ਇਸ ਗੱਲ ਨਾਲ ਚਾਅ ਚੜ ਜਾਣਾ ਚਾਹੀਦਾ, ਕਿਉਂਕਿ ਅਸਲ 'ਚ ਨਾ ਜ਼ਿੰਦਗੀ 'ਚ ਬਾਕੀ ਚੀਜ਼ਾਂ ਤਾਂ ਠੀਕ ਆ, ਬੰਦਾ ਵਿਚਰਨ ਲਈ ਨੌਕਰੀ ਵੀ ਕਰਦਾ, ਵਪਾਰ ਵੀ ਕਰਦਾ, ਕੰਮ ਵੀ ਕਰਦਾ, ਇੱਧਰ ਉੱਧਰ ਵੀ ਜਾਂਦਾ, ਪਰ ਇਹ ਥੋੜ੍ਹਾ ਜਿਹਾ ਜਿਹੜਾ ਜੀਵਨ ਆ, ਮੈਨੂੰ ਐਂ ਲੱਗਦਾ ਇੱਕ ਦੂਜੇ ਨਾਲ ਹੱਸਦੇ ਖੇਡਦੇ ਪਿਆਰ ਨਾਲ ਘਰਾਂ 'ਚ ਸਾਰਿਆਂ ਨਾਲ ਰਲ ਮਿਲ ਕੇ ਬਿਤਾਉਣਾ ਚਾਹੀਦਾ।
ਪਿਆਰ ਨਾਲ ਬੀਤਣਾ ਚਾਹੀਦਾ, ਹਾਂ, ਬੀਤਣਾ ਚਾਹੀਦਾ।
ਸੋ ਪਿਆਰੇ ਦੋਸਤੋ, ਗੱਲਾਂ ਤਾਂ ਅਸੀਂ ਬਹੁਤ ਸਧਾਰਨ ਹਲਕੀਆਂ ਫੁਲਕੀਆਂ ਕੀਤੀਆਂ ਨੇ, ਪਰ ਮੈਨੂੰ ਇਹ ਲੱਗਦਾ ਇਹਨਾਂ ਨੂੰ ਜੇ ਥੋੜ੍ਹਾ ਜਿਹਾ ਇਹਨਾਂ ਦੇ ਪਿੱਛੇ ਛੁਪੇ ਅਰਥਾਂ ਵਿੱਚ ਜਾ ਕੇ ਦੇਖਿਆ ਜਾਵੇ ਤਾਂ ਇਹ ਗੱਲਾਂ ਬਹੁਤ ਅਹਿਮ ਨੇ, ਕਿਉਂਕਿ ਅੱਜ ਦੇ ਸਮੇਂ 'ਚ ਘਰ ਟੁੱਟ ਰਹੇ ਨੇ, ਘਰ ਤਿੜਕ ਰਹੇ ਨੇ, ਸੋਹਣੇ ਬਹੁਤ ਬਣ ਰਹੇ ਨੇ, ਪੱਥਰ ਲੱਗ ਗਏ ਨੇ, ਸੋਹਣੇ ਗੱਦੇ ਆ ਗਏ ਨੇ, ਸੋਹਣੀਆਂ ਸੀਨਰੀਆਂ ਲੱਗ ਗਈਆਂ ਨੇ, ਪਰ ਘਰ ਟੁੱਟ ਰਹੇ ਨੇ।
ਇੰਪੋਰਟੈਂਟ ਨੇ,
ਆਓ ਘਰਾਂ ਨੂੰ ਸੱਚਮੁੱਚ ਘਰ ਬਣਾਈਏ।
ਘਰ ਬਣਾਈਏ,
ਤੇ ਘਰ ਬਣਾਈਏ ਕਾਹਦੇ ਨਾਲ?
ਮਹਿਜ਼ ਬਿਲਡਿੰਗਾਂ ਨਾ ਰਹਿਣ,
ਰਹਿਣ, ਘਰ ਬਣਾਈਏ, ਪਿਆਰ ਦੀ ਵਰਖਾ ਕਰੀਏ, ਪਿਆਰ ਵਰਸਾਈਏ, ਇੱਕ ਦੂਜੇ ਨਾਲ ਰਲ ਮਿਲ ਕੇ ਪਿਆਰ ਨਾਲ ਰਹੀਏ।
ਪਿਆਰ ਨਾਲ ਰਹੀਏ।
ਫਿਰ ਮਿਲਾਂਗੇ ਕਿਸੇ ਹੋਰ ਗੱਲਬਾਤ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।